ਅੱਜ ਸਾਨੂੰ ਗੁਰੂ ਦੀ ਬਾਣੀ ਕਿਤੇ ਮਿੱਠੀ ਨਹੀਂ ਲੱਗਦੀ। ਅਸੀਂ ਤੇ ਸਵੇਰੇ ਕਿਤੇ 4 ਵਜੇ ਗੁਰਦੁਆਰੇ ਸਪੀਕਰ ਚੱਲਣ ਲੱਗ ਪਵੇ, ਅਸੀਂ ਤੇ 7-8 ਨਹੀਂ ਵੱਜਣ ਦਿੰਦੇ, ਗੁਰਦੁਆਰੇ ਇਕੱਠ ਕਰ ਲੈਂਦੇ ਆ। ਭਾਈ ਜੀ, ਆਵਾਜ਼ ਘੱਟ ਰੱਖੋ, ਸਾਡੇ ਕੰਨਾਂ 'ਚ ਪੈਂਦੀ। ਸਾਡੇ ਬੱਚੇ ਡਿਸਟਰਬ ਹੁੰਦੇ ਆ, ਸਾਡੇ ਬੱਚਿਆਂ ਦੇ ਪੇਪਰ ਖਰਾਬ ਹੁੰਦੇ, ਇਹਨਾਂ ਦੀ ਪੜ੍ਹਾਈ ਖਰਾਬ ਹੁੰਦੀ। ਮੈਂ ਤੇ ਅਕਸਰ ਕਹਿੰਦਾ, ਗੁਰਦੁਆਰੇ ਦੀ ਬਾਣੀ, ਗੁਰੂ ਘਰ ਦੀ ਬਾਣੀ, ਗੁਰਬਾਣੀ ਨਾਲ ਤੁਹਾਡੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ। ਜਿਹੜੀ ਕੰਧ ਜਿੱਡਾ ਟੀਵੀ ਘਰੇ ਟੰਗਿਆ ਦਿਨ ਰਾਤ ਚੱਲਦਾ, ਉਹਦੇ ਨਾਲ ਨਹੀਂ ਵਿੱਦਿਆ ਖਰਾਬ ਹੁੰਦੀ, ਉਹਦੇ ਨਾਲ ਨਹੀਂ ਇਹਦੀ ਪੜ੍ਹਾਈ ਬੱਚਿਆਂ ਦੀ ਖਰਾਬ ਹੁੰਦੀ। ਸਾਨੂੰ ਗੁਰਦੁਆਰੇ ਦੇ ਸਪੀਕਰ ਹੀ ਕਿਉਂ ਮਾੜੇ ਲੱਗਦੇ ਆ? ਸਾਡੀ ਬਿਰਤੀ, ਸਾਧ ਸੰਗਤ ਜੀ, ਮਨਮੁਖ ਬੰਦਿਆਂ ਵਾਲੀ ਹੋ ਗਈ ਹੈ। ਸਾਡੀ ਮੱਤ ਉਹ ਹੋ ਗਈ ਵੀ ਜਿਹੜਾ ਗੁਰੂ ਦਾ ਕੋਈ ਬਚਨ ਸਾਨੂੰ ਚੰਗਾ ਹੀ ਨਹੀਂ ਲੱਗਦਾ। ਗੁਰੂ ਦੀ ਬਾਣੀ ਜੇ ਸਾਡੇ ਕੰਨਾਂ ਵਿੱਚ ਕਿਤੇ ਪੈ ਜੇ, ਸਾਡੇ ਅੰਦਰ ਵੱਡੇ ਭਾਂਬੜ ਮੱਚ ਉੱਠਦੇ ਆ। ਲੈ, ਅੱਜ ਭਾਈ ਜੀ ਨੇ ਏਡੀ ਆਵਾਜ਼ ਕਰਤੀ ਗੁਰਦੁਆਰੇ ਵਾਲੇ ਮਾਈਕਾਂ ਦੀ, ਅੱਜ ਸਪੀਕਰਾਂ ਦੀ ਇੰਨੀ ਆਵਾਜ਼ ਸਾਡੇ ਕੰਨਾਂ 'ਚ ਨਾ ਪੈ ਜੇ ਕਿਤੇ, ਤੇ ਅਸੀਂ ਇਕੱਠ ਕਰਨ ਤੱਕ ਜਾਂਦੇ ਆ। ਜੇ ਨਾ ਗੱਲ ਬਣੀ, ਕਹਿੰਦੇ ਗੁਰਦੁਆਰੇ ਦਾ ਗ੍ਰੰਥੀ ਬਦਲ ਦਿਓ। ਕਿਉਂ? ਸਾਨੂੰ ਗੁਰਬਾਣੀ ਸੁਣਾਉਂਦਾ, ਸਾਨੂੰ ਗੁਰੂ ਦੀ ਗੱਲ ਸੁਣਾਉਂਦਾ, ਅੱਜ ਨਹੀਂ ਸਾਨੂੰ ਗੁਰਬਾਣੀ ਮਿੱਠੀ ਲੱਗਦੀ।